ਨਾਂ ਕੀ ਹੈ ਜੀ?
ਲੱਖਾ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਇੱਥੇ ਪੰਗੋਟਾ ਜੀ।
ਪਿੰਡ ਪੋਟ, ਜ਼ਿਲ੍ਹਾ ਕਿਹੜਾ?
ਤਰਨਤਾਰਨ ਜੀ।
ਹਾਂਜੀ, ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਜੀ, ਤੇ ਉਹ ਵਰਤਣ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆਵਾਂ ਸੀਗੀਆਂ?
ਹਾਂ। ਇਹਨੂੰ ਸਾਡਾ ਪੇਟ ਸਾਰਾ ਭਾਰਾ ਰਹਿੰਦਾ ਸੀ, ਵਜਨ ਵੀ ਵੱਧ ਗਿਆ ਸੀ।
ਠੀਕ ਹੈ ਜੀ।
ਠੀਕ ਹੋ ਗਿਆ ਸਾਰਾ ਤੇ ਪਿਸ਼ਾਬ ਨਹੀਂ ਹੋਦਾ, ਪਿਸ਼ਾਬ ਵੀ ਖੁੱਲ੍ਹ ਕੇ ਆਉਂਦਾ ਹੁਣ।
ਠੀਕ ਹੈ ਜੀ।
ਹਾਂ, ਹੁਣ ਕੋਈ ਪ- ਪਰੇਸ਼ਾਨੀ ਠੀਕ ਹੈ। ਕਮਜ਼ੋਰੀ ਜਿਆਦਾ, ਕਮਜ਼ੋਰੀ ਕਮਜ਼ਾਰੀ ਸਭ ਹਟ ਗਈ ਹੈ।
ਜਿਹੜੀ ਵੀਕਨੈਸ ਸੀ ਉਹ ਵੀ ਦੂਰ ਹੋ ਗਈ।
ਆਹੋ।
ਤੁਹਾਡਾ ਜਿਹੜਾ ਵਜਨ ਹੈ, ਤੁਸੀਂ ਵਜਨ ਕਿੰਨਾ ਘਟਿਆ ਤੁਹਾਡਾ?
ਅੱਠ ਕਿਲੋ ਘਟਿਆ।
ਅੱਠ ਕਿਲੋ ਘਟਿਆ।
ਹਾਂ।
ਇਹ ਤੁਹਾਡੀਆਂ ਹੋਰ ਜਿਹੜੀਆਂ ਪ੍ਰੋਬਲਮ ਸੀ ਤੁਸੀਂ ਦੱਸਦੇ ਸੀ, ਜਿਵੇਂ ਹਾਰਟ ਦੀ ਪ੍ਰੋਬਲਮ ਸੀਗੀ।
ਹਾਰਟ ਦੀ ਔਰ ਲੀਵਰ ਦੀ, ਦੂਜੀ ਆਪਣੀ ਕਿਡਨੀਆਂ ਦੀ, ਉਹ
ਕਿੰਨੇ ਕੁ ਤੋਂ ਸਮ- ਕਿੰਨੇ ਕੁ ਸਮੇਂ ਤੋਂ ਸੀਗੀ ਤੁਹਾਡੀ ਜਿਹੜੀ ਹਾਰਟ ਦੀ ਪ੍ਰੋਬਲਮ ਸੀਗੀ?
ਇਹ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ ਹੁਣ ਜਿਹੜੀ ਪ੍ਰੋਬਲਮ ਆਈ ਸੀਗੀ।
ਹਾਂ।
ਤੇ ਉਸ ਤੋਂ ਪਹਿਲਾਂ ਵੀ ਪ੍ਰੋਬਲਮ ਆਈ ਸੀ ਹਾਰਟ ਦੀ?
ਪਹਿਲੋਂ ਹੀ ਆਈ, ਪਹਿਲੋਂ ਦੋ ਹਜ਼ਾਰ ਸੱਤ ਚ ਆਈ ਸੀ ਪਹਿਲੋਂ।
ਅੱਛਾ ਜੀ।
ਮੁੜ ਕੇ ਦੋ ਚਾਰ ਇੱਕੀ ਚ ਆਈ।
ਦੋ ਹਜ਼ਾਰ ਇੱਕੀ ਦੇ ਵਿੱਚ ਫੇਰ ਆਈ ਹੈ।
ਹਾਂ, ਤੇ ਮੁੜ ਕੇ ਚਾਰ ਸਾਲ ਦਵਾਈ ਖਾਂਦੇ ਨੂੰ ਹੋ ਗਏ ਸੀ। ਉਹਦੇ ਨਾਲ ਵਜਨ ਵੱਧਦਾ ਜਾਂਦਾ ਸੀ ਫਿਰ ਮਾਣ ਲਿਆ ਅੱਸੀ ਕਿਲੋ ਤੋਂ ਪਚਾਨਵੇਂ ਕਿਲੋ ਹੋ ਗਿਆ ਕੋਈ ਦਵਾਈ ਨਹੀਂ।
ਅੱਸੀ ਕਿਲੋ ਤੋਂ ਪਚਾਨਵੇਂ ਕਿਲੋ ਤੁਹਾਡਾ ਵਜਨ ਹੋ ਗਿਆ ਸੀਗਾ।
ਹਾਂ।
ਤੇ ਹੁਣ ਤੁਹਾਡਾ ਤੁਸੀਂ ਕਹਿੰਦੇ ਹੋ ਵੀ ਤਕਰੀਬਨ ਦਸ ਕਿਲੋ ਵਜਨ ਘਟਿਆ ਤੁਹਾਡਾ।
ਆਧਾ ਕਿਲੋ ਘਟਿਆ।
ਇਹ ਜਿਵੇਂ ਕਿ ਬਹੁਤ ਪਰਿਵਾਰ ਤੁਹਾਡੀ ਵੀਡੀਓ ਵੇਖਣਗੇ ਜੀ, ਤੇ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ?
ਹਾਂ, ਉਹਨਾਂ ਨੂੰ ਤਾਂ ਮੈਂ ਇਹੋ ਸਲਾਹ ਦੇਣਾ ਵੀ ਜਿੰਨੀ ਮੈਡੀਕਲ ਜਿਹੜੀ ਉਹ ਘਟਾਓ ਤੇ ਇਹ ਦਵਾਈ ਖਾਓ।
ਵੀ ਬੋਡੀ ਦੀ ਸਰਵਿਸ ਕਰਵਾਉਣੀ ਚਾਹੀਦੀ ਹੈ ਇੱਕ ਵਾਰੀ।
ਉਹ ਇੱਕ ਰੋਗ ਲਾਉਂਦੀ ਹਟਾਉਂਦੀਆਂ, ਦੂਜਾ ਦੋ ਰੋਗ
ਵੀ ਜਿਵੇਂ ਕਿ ਦੇਖੋ ਤੁਸੀਂ ਇੰਨੇ ਸਾਲ ਮੈਡੀਸਨ ਵਰਤਦਿਆਂ ਨੂੰ ਹੋ ਗਏ ਸੀ ਵੀ ਤੁਹਾਨੂੰ
ਚਾਰ ਪੰਜ ਸਾਲ ਹੋ ਗਏ, ਉਹਨੇ ਦਾ ਉਹਨੇ ਰੋਗ ਦਸ ਗੋਲੀਆਂ ਖਾਈ ਦੀਆਂ, ਪੰਜ ਸਵੇਰੇ ਪੰਜ ਕਾਲਾਂ ਨੂੰ।
ਦਸ ਗੋਲੀਆਂ ਖਾਂਦੇ ਸੀਗੇ?
ਦਸ ਗੋਲੀਆਂ ਖਾਈ।
ਅੱਜ ਬਿਲਕੁਲ ਹੀ ਮਤਲਬ ਬੰਦ ਨੇ ਜੀ?
ਬਿਲਕੁਲ ਕੋਈ ਗੋਲੀ ਨਹੀਂ।
ਅੱਜ ਕੋਈ ਵੀ ਗੋਲੀ ਨਹੀਂ ਖਾਂਦੇ?
ਨਾ।
ਅੱਜ ਤੁਹਾਡੇ ਜਿਹੜੇ ਪੇਟ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੈ?
ਉਹ ਸੈੱਟ।
ਤੇ ਤੁਹਾਡੀ ਜਿਹੜੀ ਲੀਵਰ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੈ ਜੀ।
ਐ ਲੱਗਦਾ ਤਾਂ ਦੀ ਤਾਂ ਰੋਟੀ ਥੱਲੇ ਜਿਹੜਾ ਪੇਟ ਥਾਂ ਜਾਂਦੀ ਨਹੀਂ, ਜਿਹੜਾ ਪੇਟ ਆ ਆਫਰਿਆ ਰਹਿੰਦਾ।
ਅੱਜ ਅ, ਮਤਲਬ ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ, ਧੰਨਵਾਦ ਜੀ।
ਲਹਿਰਾ ਮੁਹੱਬਤ ਤੋਂ ਜੀ।
ਲਹਿਰਾ ਮੁਹੱਬਤ ਤੋਂ। ਅੱਛਾ, ਕੁਝ ਦਿਨ ਪਹਿਲਾਂ ਨਾ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀਗੇ।
ਹਾਂਜੀ।
ਉਹ ਤੋਂ ਵਰਤਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਮੈਨੂੰ ਤਾਂ ਜੀ ਗੋਡਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਤੇ ਇੱਕ ਤੇਜ਼ਾਬ ਬਹੁਤ ਬਣਦਾ ਸੀਗਾ ਜੀ।
ਠੀਕ ਹੈ ਜੀ।
ਸਾਰੇ ਸਰੀਰ ਨੂੰ ਸੋਜਣ ਵਾਲੀ ਸੀ।
ਸਲੀ- ਸਰੀਰ ਸਾਰਾ ਸੁੱਜਿਆ ਹੋਇਆ ਸੀਗਾ?
ਹਾਂਜੀ, ਹਾਂ, ਚਿਹਰਾ ਵੀ ਬਹੁਤ ਭਾਰਾ ਭਾਰਾ ਲੱਗਦਾ ਸੀ।
ਠੀਕ ਹੈ। ਖਾਣਾ ਪੀਣਾ ਹਜਮ ਨਹੀਂ ਸੀ ਆਉਂਦਾ?
ਨਹੀਂ ਆਉਂਦਾ ਨਹੀਂ ਸੀ ਜੀ।
ਠੀਕ ਹੈ। ਹੋਰ ਕੀ ਪ੍ਰੋਬਲਮ ਸੀਗੀ ਜੀ?
ਹੋਰ ਤਾਂ ਜੀ ਬਸ ਮਾੜੇ ਮੋਟੇ ਚੱਲੀ ਜਾਂਦੇ ਨੇ, ਤੇਜ਼ਾਬ ਵਗੈਰਾ ਜਾਂ ਘਬਰਾਹਟ ਵਗੈਰਾ।
ਤੇਜ਼ਾਬ ਬਣਦਾ ਸੀਗਾ।
ਹਾਂਜੀ, ਘਬਰਾਹਟ ਵੀ ਬਹੁਤ ਹੁੰਦੀ।
ਘਬਰਾਹਟ ਬਹੁਤ ਹੁੰਦੀ ਸੀਗੀ। ਠੀਕ ਹੈ। ਇਹ ਜਿਹੜਾ ਤੁਸੀਂ ਬੋਡੀ ਸਰਵਿਸ ਪੈਕ ਪੀਤਾ, ਪੰਜ ਜੂਸ, ਇਹ ਪੀ ਕੇ ਹੁਣ ਕਿੰਨਾ ਕੁ ਤੰਦਰੁਸਤ ਹੈ?
ਹਾਂਜੀ। ਹੁਣ ਜੀ ਮੈਨੂੰ ਅੱਸੀ ਪਰਸੈਂਟ ਫਰਕ ਆ ਜੀ।
ਅੱਸੀ ਪਰਸੈਂਟ ਫਰਕ ਆ।
ਹਾਂਜੀ।
ਸੋਜ ਲੈ ਗਈ ਸਰੀਰ ਤੋਂ?
ਹਾਂਜੀ, ਬਹੁਤ ਫਰਕ ਆ ਜੀ।
ਠੀਕ ਹੈ। ਖਾਣਾ ਪੀਣਾ ਹਾਜ਼ਮੇ ਆਉਣ ਲੱਗ ਗਿਆ?
ਹਾਂਜੀ, ਬਹੁਤ ਠੀਕ ਹੈ।
ਪੇਟ ਗੈਸ ਤਾਂ ਨਹੀਂ ਹੁਣ ਬਣਦਾ?
ਥੋੜੀ ਜਿਹੀ ਹੈਗੀ ਹੈ ਜੀ ਪ੍ਰੋਬਲਮ, ਅੱਗੇ ਨਾਲੋਂ ਜੀ ਜ਼ਿਆਦਾ, ਬਹੁਤ ਜ਼ਿਆਦਾ ਫਰਕ ਆ।
ਕੋਈ ਦਿੱਕਤ ਨਹੀਂ।
ਅੱਛਾ, ਤੁਸੀਂ ਕਿੰਨੀਆਂ ਕੁ ਦਵਾਈਆਂ ਦਵਾਈਆਂ ਖਾਧੀਆਂ ਪਹਿਲਾਂ ਇਹਦੀਆਂ?
ਦਵਾਈਆਂ ਦੀ ਤਾਂ ਜੀ ਕੋਈ ਗਿਣਤੀ ਨਹੀਂ ਹੈਗੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਪ੍ਰੋਬਲਮ ਆਈ ਨੂੰ?
ਘੱਟੋ ਘੱਟ ਜੀ ਮੇਰੇ ਹਿਸਾਬ 'ਚ ਤਾਂ ਦਸ ਸਾਲ ਹੋ ਗਏ ਹੋਣਗੇ।
ਦਸ ਸਾਲ ਪੁਰਾਣੀ ਪ੍ਰੋਬਲਮ ਸੀਗੀ।
ਹਾਂਜੀ।
ਜਿਹੜੇ ਸਰਵਿਸ ਪੈਕ ਵਰਤਿਆ, ਇਹ ਤੁਸੀਂ ਅਹ, ਇੱਕ ਹੀ ਵਰਤਿਆ ਹਜੇ?
ਹਾਂਜੀ।
ਠੀਕ ਹੈ, ਇੱਕ ਕੋਰਸ ਕੀਤਾ ਗਾ?
ਹਾਂਜੀ।
ਦੂਸਰਾ ਕੋਰਸ ਚੱਲ ਰਿਹਾ?
ਹਾਂਜੀ।
ਠੀਕ ਹੈ ਜੀ। ਤੇ ਲੱਖਾਂ ਹੀ ਭੈਣ ਭਾਈ ਨੇ ਵੀ ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਜੀ ਇਹੀ ਮੈਸੇਜ ਦੇਣਾ ਕਹਿ ਚਾਹਾਂਗੀ ਵੀ ਇਹ ਜ਼ਰੂਰੀ ਹੈ ਜੀ ਪੀਣਾ ਆਪਦੀ ਸਿਹਤ ਵਾਸਤੇ।
ਬੋਡੀ ਸਰਵਿਸ ਪੈਕ ਪੰਜ ਜੂਸ ਹਰੇਕ ਨੂੰ ਵਰਤਣਾ ਚਾਹੀਦਾ।
ਹਾਂਜੀ। ਹਾਂ ਹਾਂਜੀ, ਵਰਤਣੇ ਚਾਹੀਦੇ ਆ ਜੀ।
ਠੀਕ ਹੈ, ਧੰਨਵਾਦ ਭੈਣੇ ਬਹੁਤ ਬਹੁਤ।